ਸਤਿ ਸ਼੍ਰੀ ਅਕਾਲ ਜੀਓ। ਤਕਰੀਬਨ ਅਸੀਂ ਸਾਰੇ ਲੋਕ ਹੀ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਆਪ ਨੂੰ ਇੱਕ ਨਸੀਹਤ ਜਾਂ ਕਹਿ ਲਓ ਅਸੀਂ ਹਦਾਇਤ ਦਿੰਦੇ ਹਾਂ ਕਿ ਕੱਲ੍ਹ ਸਵੇਰੇ ਜਲਦੀ ਉੱਠਣਾ। ਪਰ ਸਾਡਾ ਹਾਲ ਰਾਤ ਗਈ ਬਾਤ ਗਈ ਇਹ ਵਾਲਾ ਹੁੰਦਾ, ਪਰ ਫਿਰ ਵੀ ਸਾਡੇ ਤੋਂ ਸਵੇਰੇ ਜਲਦੀ ਉੱਠਿਆ ਨਹੀਂ ਜਾਂਦਾ ਅਤੇ ਅਸੀਂ ਇਹ ਵੀ ਸੋਚਦੇ ਹਾਂ ਕਿ ਮੈਂ ਸਵੇਰੇ ਜਲਦੀ ਉੱਠ ਕੇ ਜੋ ਵੀ ਮੇਰੇ ਬਾਕੀ ਕੰਮ ਰਹਿ ਜਾਂਦੇ ਨੇ ਜਾਂ ਜਿਨ੍ਹਾਂ ਕੰਮਾਂ ਨੂੰ ਕਰਨ ਦੇ ਵਿੱਚ ਮੈਂ ਲੇਟ ਹੋ ਜਾਂਦਾ ਜਾਂ ਹੋ ਜਾਂਦੀ ਹਾਂ, ਉਹਨਾਂ ਨੂੰ ਮੈਂ ਪੂਰੇ ਵਕਤ ਸਿਰ ਕਰਨਾ। ਸੋ ਅੱਜ ਦਾ ਵਿਸ਼ਾ ਕੁਝ ਇਸੇ ਹੀ ਤਰ੍ਹਾਂ ਦਾ ਵਿਸ਼ਾ ਹੈ ਕਿ ਅਸੀਂ ਸਵੇਰੇ ਜਲਦੀ ਉੱਠਣ ਦੇ ਲਈ ਕਿਹੜੇ ਤਰੀਕੇ ਵਰਤ ਸਕਦੇ ਹਾਂ, ਕਿਹੜੇ ਢੰਗ ਵਰਤ ਸਕਦੇ ਹਾਂ। ਅਸੀਂ ਸਾਰੇ ਸਵੇਰੇ ਉੱਠਣਾ ਤਾਂ ਜਲਦੀ ਚਾਹੁੰਦੇ ਹਾਂ ਅਤੇ ਉਹ ਸਾਰੇ ਕੰਮ ਵੀ ਕਰਨਾ ਚਾਹੁੰਦੇ ਹਾਂ ਜੋ ਸਾਡੇ ਲੇਟ ਉੱਠਣ ਕਰਕੇ ਰਹਿ ਜਾਂਦੇ ਨੇ ਜਾਂ ਜਿਨ੍ਹਾਂ ਨੂੰ ਅਸੀਂ ਆਪਣਾ ਸਮਾਂ ਨਹੀਂ ਦੇ ਪਾਉਂਦੇ, ਜਿਵੇਂ ਕਿ ਯੋਗਾ ਕਰਨਾ, ਪਾਠ ਕਰਨਾ, ਡਾਇਰੀ ਲਿਖਣਾ, ਕਸਰਤ ਕਰਨੀ। ਇਹ ਕੁਝ ਇਹੋ ਜਿਹੇ ਕੰਮ ਨੇ ਜੋ ਅਸੀਂ ਵਕਤ ਨਾ ਹੋਣ ਕਰਕੇ ਛੱਡ ਦਿੰਦੇ ਹਾਂ, ਪਰ ਇਹ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਨੇ, ਕਿਉਂਕਿ ਕੁਝ ਸਮਾਂ ਸਾਡੇ ਆਪਣੇ ਆਪ ਦੇ ਲਈ ਵੀ ਹੋਣਾ ਚਾਹੀਦਾ। ਜਿਹੜੇ ਲੋੜੀਂਦੇ ਕੰਮ ਹੁੰਦੇ ਨੇ, ਜਿਨ੍ਹਾਂ ਨੂੰ ਕੀਤੇ ਬਿਨਾਂ ਸਰ ਹੀ ਨਹੀਂ ਸਕਦਾ, ਅਸੀਂ ਉਹ ਤਾਂ ਭੱਜ ਦੌੜ ਕਰਕੇ ਕਰ ਲੈਂਦੇ ਹਾਂ, ਪਰ ਕੁਝ ਇਹ ਵਾਲੇ ਕੰਮ ਨੇ ਜਿਹੜੇ ਇਹਨਾਂ ਨੂੰ ਅਸੀਂ ਵਕਤ ਦੀ ਘਾਟ ਕਰਕੇ ਛੱਡ ਦਿੰਦੇ ਹਾਂ ਜਾਂ ਅਸੀਂ ਬਹਾਨਾ ਬਣਾ ਲੈਂਦੇ ਹਾਂ ਕਿ ਮੇਰੇ ਕੋਲ ਸਮਾਂ ਨਹੀਂ ਸੀ। ਅਤੇ ਅਸੀਂ ਕਈ ਵਾਰ ਅਸੀਂ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸਵੇਰੇ ਜਲਦੀ ਉੱਠ ਨਹੀਂ ਪਾਉਂਦੇ। ਸਵੇਰੇ ਜਲਦੀ ਉੱਠਣ ਦੇ ਫਾਇਦੇ ਵੀ ਬਹੁਤ ਹੁੰਦੇ ਨੇ, ਜਿਵੇਂ ਕਿ ਜਲਦੀ ਉੱਠਣ ਨਾਲ ਸਾਡੇ ਕੋਲ ਲੋਕਾਂ ਨਾਲੋਂ ਸਮਾਂ ਵੱਧ ਹੁੰਦਾ, ਉਹ ਸਮਾਂ ਜੋ ਅਸੀਂ ਆਪਣੇ ਆਪ ਨੂੰ ਦੇ ਸਕਦੇ ਹਾਂ। ਇਹਦੇ ਤੋਂ ਇਲਾਵਾ ਸਵੇਰੇ ਜਲਦੀ ਉੱਠਣ ਨਾਲ ਅਸੀਂ ਸਾਰਾ ਦਿਨ ਤਰੋ ਤਾਜ਼ਾ ਵੀ ਮਹਿਸੂਸ ਕਰਦੇ ਹਾਂ। ਅਤੇ ਜਲਦੀ ਉੱਠਣ ਦੇ ਲਈ ਸਾਨੂੰ ਕੁਝ ਗੱਲਾਂ ਦਾ ਜਿਹੜਾ ਧਿਆਨ ਹੈ ਉਹ ਜ਼ਰੂਰ ਰੱਖਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਸਾਨੂੰ ਜੋ ਸਾਡਾ ਰੂਟੀਨ ਦੇ ਵਿੱਚ ਅਲਾਰਮ ਵੱਜਦਾ, ਉਸ ਅਲਾਰਮ ਦੀ ਜਿਹੜੀ ਅਲਾਰਮ ਟੋਨ ਹੈਗੀ ਹੈ ਉਹ ਬਦਲ ਦੇਣੀ ਚਾਹੀਦੀ ਹੈ। ਅਸਲ ਵਿੱਚ ਕੀ ਹੁੰਦਾ ਕਿ ਅਸੀਂ ਜਿਹੜਾ ਅਲਾਰਮ ਰੋਜ਼ ਵਰਤ ਰਹੇ ਹੁੰਦੇ ਹਾਂ, ਉਹਦੀ ਸਾਡੇ ਕੰਨਾਂ ਨੂੰ ਆਦਤ ਪੈ ਚੁੱਕੀ ਹੁੰਦੀ ਹੈ।
ਅਤੇ ਉਸ ਅਲਾਰਮ ਦੀ ਟਿਊਨ ਨੂੰ ਸਭ ਤੋਂ ਪਹਿਲਾਂ ਤਾਂ ਬਦਲ ਕੇ ਕੋਈ ਨਵੀਂ ਅਤੇ ਦਿਲਚਸਪ ਜਿਹੀ, ਇੰਟਰਸਟਿੰਗ ਜਿਹੀ ਜਿਹੜੀ ਟਿਊਨ ਹੈ ਉਹ ਲਾਉਣੀ ਚਾਹੀਦੀ ਹੈ। ਦੂਜੀ ਗੱਲ ਹੈ ਜੀ ਕਿ ਸਾਨੂੰ ਇੱਕ ਰੂਟੀਨ ਬਣਾਉਣੀ ਚਾਹੀਦੀ ਹੈ। ਜਿਵੇਂ ਕੁਝ ਲੋਕ ਕਿਸੇ ਦੀ ਸੁਣੀ ਸੁਣਾਈ ਰੂਟੀਨ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਨੇ, ਜਿਹੜੀ ਉਹ ਬਣਾ ਲੈਂਦੇ ਨੇ, ਪਰ ਉਹਨਾਂ ਨੇ ਰੂਟੀਨ ਆਪਣੇ ਅਨੁਸਾਰ ਬਣਾਈ ਹੁੰਦੀ ਹੈ। ਉਹਨਾਂ ਦੇ ਕੰਮਕਾਰ ਕੁਝ ਹੋਰ ਤਰ੍ਹਾਂ ਦੇ ਹੁੰਦੇ ਨੇ ਅਤੇ ਸਾਡੇ ਕੁਝ ਹੋਰ ਤਰ੍ਹਾਂ ਦੇ। ਸੋ ਸਾਨੂੰ ਜਿਹੜੀ ਰੂਟੀਨ ਹੈ ਉਹ ਆਪਣੇ ਕੰਮਾਂ ਦੇ ਅਨੁਸਾਰ ਬਣਾਉਣੀ ਚਾਹੀਦੀ ਹੈ। ਜਿਵੇਂ ਦੀ ਸਾਡੀ ਜ਼ਿੰਦਗੀ ਦੇ ਵਿੱਚ ਕੰਮਕਾਰ ਨੇ, ਉਵੇਂ ਦੀ ਸਾਡੀ ਜਿਹੜੀ ਹੈ ਉਹ ਰੂਟੀਨ ਬਣਾਉਣੀ ਚਾਹੀਦੀ ਹੈ। ਅਤੇ ਜੇ ਬਣੀ ਹੋਈ ਰੂਟੀਨ ਨੂੰ ਅਸੀਂ ਫੋਲੋ ਕਰਦੇ ਹਾਂ ਤਾਂ ਸਾਡੇ ਜਿਹੜੇ ਕੰਮ ਨੇ ਉਹ ਆਪਣੇ ਆਪ ਹੀ ਸਮੇਂ ਸਿਰ ਹੋਣੇ ਸ਼ੁਰੂ ਹੋ ਜਾਂਦੇ ਨੇ। ਅਤੇ ਮਨੋਵਿਗਿਆਨ ਦੇ ਅਨੁਸਾਰ ਜੇ ਮੈਂ ਗੱਲ ਕਰਾਂ ਤਾਂ ਅਸੀਂ ਕੋਈ ਵੀ ਕੰਮ ਜੇ ਇੱਕੀ ਦਿਨ ਲਗਾਤਾਰ ਕਰ ਕਰ ਲੈਂਦੇ ਹਾਂ ਤਾਂ ਫਿਰ ਉਸ ਕੰਮ ਦੀ ਸਾਨੂੰ ਆਦਤ ਹੈ ਜਿਹੜੀ ਉਹ ਬਣ ਜਾਂਦੀ ਹੈ। ਤਾਂ ਇਸ ਤਰ੍ਹਾਂ ਜੇ ਅਸੀਂ ਇੱਕ ਰੂਟੀਨ ਨੂੰ ਫੋਲੋ ਕਰ ਲਈਏ, ਇੱਕ ਰੂਟੀਨ ਅਪਣਾ ਲਈਏ, ਤਾਂ ਉਹ ਵੀ ਸਾਡੀ ਜਿਹੜੀ ਇੱਕ ਆਦਤ ਬਣ ਜਾਏਗੀ ਹਰੇਕ ਕੰਮ ਨੂੰ ਵਕਤ ਸਿਰ ਕਰਨ ਦੀ। ਜਲਦੀ ਸੌਣ ਦੀ ਜਿਹੜੀ ਉਹ ਆਦਤ ਪਾਉਣੀ ਚਾਹੀਦੀ ਹੈ। ਸਾਨੂੰ ਰਾਤ ਨੂੰ ਸੌਣ ਦਾ ਜਿਹੜਾ ਸਮਾਂ ਉਹ ਵੀ ਨਿਰਧਾਰਿਤ ਕਰ ਲੈਣਾ ਚਾਹੀਦਾ ਕਿ ਮੈਂ ਕੋਸ਼ਿਸ਼ ਕਰਨੀ ਹੈ ਕਿ ਮੈਂ ਇੰਨੇ ਵਜੇ ਤੱਕ ਸੌਂ ਜਾਣਾ। ਸੋ ਜੇ ਅਸੀਂ ਆਪਣੇ ਸੌਣ ਦਾ ਸਮਾਂ ਪੱਕਾ ਕਰ ਲਿਆ ਤਾਂ ਨੀਂਦ ਤਾਂ ਸਾਡੀ ਤਕਰੀਬਨ ਸਭ ਦੀ ਹੀ ਸੱਤ ਸੱਤ ਘੰਟੇ ਦੀ ਜਾਂ ਕਿਸੇ ਦੀ ਅੱਠ ਘੰਟੇ ਦੀ ਵੀ ਹੋ ਸਕਦੀ ਹੈ, ਇੰਨੀ ਕੁ ਹੁੰਦੀ ਹੈ, ਅਤੇ ਸਾਨੂੰ ਜਾਗ ਹੈ ਜਿਹੜੀ ਉਹ ਜਲਦੀ ਆ ਜਾਵੇਗੀ। ਸ਼ੁਰੂਆਤੀ ਜੇ ਅੱਗੇ ਮੈਂ ਗੱਲ ਕਰਾਂ ਤਾਂ ਸ਼ੁਰੂਆਤੀ ਦਿਨਾਂ ਦੇ ਵਿੱਚ ਸਾਨੂੰ ਰੂਟੀਨ ਨੂੰ ਅਸੀਂ ਬਣਾਉਣਾ ਵੀ ਹੈ, ਫੋਲੋ ਵੀ ਕਰਨਾ, ਪਰ ਜੇ ਜਿਵੇਂ ਅਸੀਂ ਅੱਜ ਰੂਟੀਨ ਬਣਾਈ ਹੈ, ਇਹ ਨਹੀਂ ਕਿ ਅਗਲੇ ਦਿਨ ਹੀ ਮੈਂ ਇੰਨੇ ਵਜੇ ਮੈਂ ਆਹੀ ਕੰਮ ਕਰਨਾ, ਇੰਨੇ ਵਜੇ ਆਹੀ ਕੰਮ ਕਰਨਾ। ਤਾਂ ਥੋੜ੍ਹਾ ਜਿਹਾ ਸਾਨੂੰ ਪਹਿਲਾਂ ਸ਼ੁਰੂ ਦੇ ਵਿੱਚ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਪਹਿਲਾਂ ਮੈਂ ਬਿਸਤਰੇ ਵਿੱਚੋਂ ਬਾਹਰ ਆਉਣ ਨੂੰ ਪਹਿਲ ਦੇਵਾਂ। ਸ਼ੁਰੂਆਤੀ ਦਿਨਾਂ ਵਿੱਚ ਆਪਣੇ ਦਿਮਾਗ 'ਤੇ ਇਸ ਚੀਜ਼ ਦਾ ਬੋਝ ਨਹੀਂ ਬਣਾਉਣਾ ਚਾਹੀਦਾ ਕਿ ਕਿੰਨੇ ਵਜੇ ਕੀ ਕਰਨਾ ਅਤੇ ਕਿੰਨਾ ਸਮਾਂ ਮੈਂ ਕਿਸ ਚੀਜ਼ ਨੂੰ ਦੇਣਾ। ਸਗੋਂ ਇਹ ਸੋਚੋ ਕਿ ਮੈਂ ਸਿਰਫ ਆਪਣੇ ਬਿਸਤਰੇ ਵਿੱਚੋਂ ਨਿਕਲ ਕੇ ਸੁਸਤੀ ਦੂਰ ਕਰਨੀ ਹੈ ਅਤੇ ਕੁਝ ਯੋਗਾ ਕਰਨਾ ਅਤੇ ਜਿਵੇਂ ਸਾਨੂੰ ਵੈਸੇ ਸਾਰਿਆਂ ਨੂੰ ਹੀ ਖਾਲੀ ਪੇਟ ਜਿਹੜਾ ਉਹ ਪਾਣੀ ਪੀਣਾ ਚਾਹੀਦਾ ਅਤੇ ਉਹ ਪਾਣੀ ਪੀਣਾ। ਅਗਲੀ ਗੱਲ ਹੈ ਜੀ ਕਿ ਆਪਣੇ ਮੋਬਾਇਲ ਫੋਨ ਨੂੰ ਸੌਣ ਤੋਂ ਪਹਿਲਾਂ ਬੰਦ ਕਰ ਦੇਣਾ ਚਾਹੀਦਾ।
ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹਨੂੰ ਅਸੀਂ ਆਪਣੇ ਸਿਰ ਤੋਂ ਥੋੜ੍ਹਾ ਜਿਹਾ ਦੂਰ ਰੱਖੀਏ, ਕਿਉਂਕਿ ਸੌਣ ਤੋਂ ਪਹਿਲਾਂ ਆਪਣੇ ਮੋਬਾਇਲ ਫੋਨ ਦੀ ਸਾਨੂੰ ਵਰਤੋਂ ਹੈ ਜਿਹੜੀ ਉਹ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹਦੇ ਵਿੱਚੋਂ ਨਿਕਲਣ ਵਾਲੀਆਂ ਜਿਹੜੀਆਂ ਰੇਜ਼ ਨੇ, ਇਹਦੇ ਵਿੱਚੋਂ ਜਿਹੜੀ ਸਕਰੀਨ ਤੋਂ ਨੀਲੇ ਰੰਗ ਦੀ ਲਾਈਟ ਨਿਕਲਦੀ ਹੈ, ਰੌਸ਼ਨੀ ਨਿਕਲਦੀ ਹੈ, ਉਹਦੇ ਨਾਲ ਵੀ ਸਾਡੀ ਜਿਹੜੀ ਨੀਂਦ ਹੈ ਉਹ ਪ੍ਰਭਾਵਿਤ ਹੁੰਦੀ ਹੈ। ਇਹਦੀ ਬਜਾਏ ਸਾਨੂੰ ਕੋਈ ਚੰਗੀ ਕਿਤਾਬ ਹੈ ਜਿਹੜੀ ਉਹ ਪੜ੍ਹਨ ਦੀ ਆਦਤ ਪਾਉਣੀ ਚਾਹੀਦੀ ਹੈ। ਸੋ ਜਿਹੜਾ ਜਲਦੀ ਉੱਠਣਾ ਹੈ, ਇਹ ਸਾਡੇ ਦਿਨਾਂ, ਹਫ਼ਤਿਆਂ ਅਤੇ ਜੀਵਨ ਨੂੰ ਸਫਲਤਾ ਦੇ ਲਈ ਤਿਆਰ ਕਰਦਾ। ਇਸ ਲਈ ਕੋਸ਼ਿਸ਼ ਕਰਕੇ ਇਸ ਨੂੰ ਆਪਣੀ ਜ਼ਿੰਦਗੀ ਦਾ ਜਿਹੜਾ ਹਿੱਸਾ ਬਣਾਉਣਾ ਚਾਹੀਦਾ ਸਾਨੂੰ। ਸ਼ੁਰੂਆਤੀ ਦਿਨਾਂ ਦੇ ਵਿੱਚ ਕੁਝ ਦਿੱਕਤਾਂ ਜ਼ਰੂਰ ਆਉਂਦੀਆਂ ਨੇ, ਪਰ ਜਦੋਂ ਇਹ ਰੂਟੀਨ ਦਾ ਹਿੱਸਾ ਬਣ ਜਾਂਦਾ ਤਾਂ ਉਦੋਂ ਸਾਡੀ ਜ਼ਿੰਦਗੀ ਦਾ ਕੁਝ ਨਜ਼ਰੀਆ ਹੀ ਵੱਖਰਾ ਹੋ ਜਾਂਦਾ। ਅਸੀਂ ਆਪਣੀ ਜ਼ਿੰਦਗੀ ਦਾ ਆਨੰਦ ਲੈਣਾ ਸ਼ੁਰੂ ਕਰ ਦਿੰਦੇ ਹਾਂ, ਜਿਹਦੀ ਅਸੀਂ ਕਦੇ ਕਲਪਨਾ ਵੀ ਨਹੀਂ ਕੀਤੀ ਹੁੰਦੀ, ਜਾਂ ਅਸੀਂ ਕਹੀਏ ਕਿ ਅਸੀਂ ਸਿਰਫ ਉਹਨੂੰ ਸੋਚਣ ਤੱਕ ਹੀ ਸੀਮਿਤ ਰੱਖਿਆ ਹੁੰਦਾ ਕਿ ਮੈਂ ਇੱਦਾਂ ਕਰਨਾ, ਮੈਂ ਇੱਦਾਂ ਕਰਨਾ। ਪਰ ਉਹ ਜੇ ਅਸੀਂ ਰੂਟੀਨ ਬਣਾ ਲਈਏ ਤਾਂ ਅਸੀਂ ਸਮੇਂ ਸਿਰ ਉੱਠ ਸਕਾਂਗੇ ਅਤੇ ਅਸੀਂ ਆਪਣੇ ਸਾਰੇ ਕੰਮਾਂ ਨੂੰ ਸਮੇਂ ਸਿਰ ਜਿਹੜਾ ਉਹ ਪੂਰਾ ਕਰ ਸਕਾਂਗੇ ਅਤੇ ਆਪਣੀ ਜ਼ਿੰਦਗੀ ਨੂੰ ਇੱਕ ਸਹੀ ਲੀਹ 'ਤੇ ਲੈ ਕੇ ਚੱਲ ਸਕਾਂਗੇ। ਆਸ ਕਰਦੀ ਹਾਂ ਕਿ ਇਹ ਤੁਹਾਡੇ ਸਾਰਿਆਂ ਦੇ ਲਈ ਲਾਹੇਵੰਦ ਹੋਏਗਾ। ਧੰਨਵਾਦ ਜੀ।
Yeah.